ਤਹਿ ਦਿਲੋਂ ਧੰਨਵਾਦੀ ਹਾਂ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ, ਇਹ ਸਾਡੇ ਹੀ ਨਗਰ ਤੋਂ ਭੁੰਬੜਾ ਪਰਿਵਾਰ ਵੱਲੋਂ ਕਰਵਾਇਆ ਗਿਆ ਹੈ। ਸਾਰੇ ਹੀ ਇਸ ਪਰਿਵਾਰ ਦਾ ਮੈਂ ਆਪਣੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਆਉਣ ਵਾਲੀ ਨੌਮੀ 4 ਤਰੀਕ ਦੀ ਹੈ। ਪੂਰਨਮਾਸ਼ੀ ਜਿਹੜੀ ਹੈਗੀ ਉਹ 11 ਤਰੀਕ ਦੀ ਹੈ। ਇਸ ਤੋਂ ਇਲਾਵਾ ਸ੍ਰੀ ਬ੍ਰਹਮਚਾਰੀ ਮੰਦਿਰ ਦੇ ਵਿੱਚ 20, 21 ਤੇ 22 ਤਰੀਕ ਦਾ ਅਖੰਡ ਪਾਠ ਦਾ ਪ੍ਰੋਗਰਾਮ ਹੈ। ਸਾਰੇ ਹੀ ਸੰਗਤਾਂ ਨੂੰ ਬੇਨਤੀ ਹੈ, ਇਹ ਜਿਹੜੇ ਪ੍ਰੋਗਰਾਮ ਹੈਗੇ ਇਹਨਾਂ ਦੇ ਵਿੱਚ ਸ਼ਾਮਲ ਹੋਣ ਦੀ ਕਿਰਪਾ ਕਰੀ ਜਾਵੇ। ਸੋ ਮੈਂ ਇੱਕ ਵਾਰ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਸਵਾਮੀ ਅਨਮੋਲਕਾਨੰਦ ਜੀ ਝੱਜ ਵਾਲਿਆਂ ਦਾ ਬਹੁਤ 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 ਧੰਨਵਾਦ ਕਰਦਾ ਹਾਂ। ਸੋ ਹਰ ਮਹੀਨੇ ਹੀ ਇਹ ਪ੍ਰੋਗਰਾਮ ਆਉਂਦਾ ਹੈ। ਮਹਾਰਾਜ ਜੀ ਨੇ ਦੱਸਿਆ ਹੈ ਵੀ ਅੱਜ ਉਹਨਾਂ ਦਾ ਜਿਹੜਾ ਕੀਰਤਨ ਦਾ ਸਮਾਨ ਸੀਗਾ ਉਹ ਨਾਲ ਨਹੀਂ ਸੀ। ਸੋ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਜਲਦ ਹੀ ਉਹ ਦੁਬਾਰਾ ਫੇਰ ਦਰਸ਼ਨ ਦੇਣ, ਤਾਂ ਕਿ ਸੰਗਤਾਂ ਨੂੰ ਫੇਰ ਇੱਕ ਵਾਰੀ ਜਿਹੜਾ ਹੈ ਉਹ ਆਪਣੇ ਨਿਹਾਲ ਕਰਨ। ਸਾਡੇ ਪਿੰਡ ਤੋਂ ਬੀਬੀਆਂ ਦਾ
ਕਿਉਂਕਿ ਸਾਡੇ ਮਨ ਦੀ ਅਵਸਥਾ ਹੈ ਨਾ। ਕਬੀਰ ਸਾਹਿਬ ਕਹਿੰਦੇ, ਕਬੀਰ ਮਨ ਜਾਣਤ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਹੇ ਕੀ ਕੁਸ਼ਲਾਤ ਹੱਥ ਦੀਪਕ ਕੂਏ ਪੜੇ। ਮਨ ਨੂੰ ਪਤਾ ਹੈ, ਗਿਆਨ ਪਤਾ ਹੈ ਸਾਨੂੰ ਵੀ ਇਹ ਮਨੁੱਖਾ ਜਨਮ ਮਿਲਿਆ, ਇਹ ਮੁੜ ਕੇ।